ਹਾਂਜੀ ਪੰਜਾਬੀਓ, ਅੱਜ ਆਪਾਂ ਬਹੁਤ ਹੀ ਇੱਕ ਗੰਭੀਰ ਮਸਲੇ ਦੇ ਉੱਤੇ ਜਿਹੜੀ ਉਹ ਚਰਚਾ ਕਰਨ ਜਾ ਰਹੇ ਹਾਂ। ਇਹ ਮੈਂ ਸਾਰੀ ਗੱਲਬਾਤ ਕਰਕੇ ਜਿਹੜਾ ਦੱਸੂਗਾ ਵੀ ਪੰਜਾਬ ਦੇ ਸੰਦਰਭ ਦੇ ਵਿੱਚ ਇਹ ਕਿੰਨਾ ਖਤਰਨਾਕ ਹੈ। ਅਸੀਂ ਹੋਰ ਬਹੁਤ ਗੱਲਾਂ ਬਾਤਾਂ ਤੇ ਚਰਚਾ ਕਰਦੇ ਹਾਂ, ਸਾਡਾ ਮੀਡੀਆ ਬਹੁਤ ਚਰਚਾ ਕਰਦਾ, ਕਿਸੇ ਦਾ ਕੱਟਾ ਖੁੱਲ੍ਹ ਗਿਆ, ਕਿਸੇ ਦੀ ਮੱਝ ਨਹੀਂ ਮਿਲੀ, ਕਿਸੇ ਦੀ ਗਾਂ ਨਹੀਂ ਮਿਲੀ, ਕਿਸੇ ਦਾ ਜਾਂ ਕੋਈ ਨਚਾਰਾਂ ਦੀਆਂ ਵੀਡੀਓ ਜਾਂ ਕੋਈ ਇੱਧਰਲੀਆਂ ਉੱਧਰਲੀਆਂ ਜਿਨ੍ਹਾਂ ਦਾ ਕੋਈ ਮੂੰਹ ਸਿਰ ਨਹੀਂ, ਉਹੋ ਜਿਹੇ ਮਸਾਲੇਦਾਰ ਖਬਰਾਂ ਨੂੰ ਲਗਾਤਾਰ ਸਾਡਾ ਮੀਡੀਆ ਜਿਹੜਾ ਉਹ ਪੰਜਾਬ ਦੇ ਮੀਡੀਆ ਦੀ ਮੈਂ ਗੱਲ ਕਰਦਾ, ਬਾਕੀ ਤਾਂ ਗੋਦੀ ਮੀਡੀਆ ਬਣ ਚੁੱਕਿਆ, ਬਹੁਤਾ ਮੀਡੀਆ ਜਿਹੜਾ ਇੱਥੋਂ ਦਾ ਜੁੱਤੀ ਜੱਟ ਮੀਡੀਆ ਵੀ ਬਣ ਚੁੱਕਿਆ। ਚਲੋ ਇਹ ਆਪਾਂ ਨੂੰ ਦਿਖਦਾ ਕਿ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਬਾਤਾਂ ਅੱਜ ਸਾਡੇ ਅਖਬਾਰਾਂ ਦੇ ਵਿੱਚ ਸੁਰਖੀਆਂ ਹੋਣੀਆਂ ਚਾਹੀਦੀਆਂ ਨੇ, ਇੱਕ ਦੋ ਅਖਬਾਰਾਂ ਨੂੰ ਛੱਡ ਕੇ ਬਾਕੀ ਕਿਤੇ ਕੋਈ ਚਰਚਾ ਨਹੀਂ ਹੈਗੀ। ਜਾਂ ਜਿਹੜਾ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਕਿ ਸਾਡਾ ਜਿਹੜਾ ਅਖੌਤੀ ਜੁੱਤੀ ਚੱਟ ਮੀਡੀਆ ਬਣਿਆ ਹੋਇਆ, ਜਿਹੜਾ ਸਰਕਾਰ ਦੀ ਬੋਲੀ ਬੋਲਦਾ, ਚਾਹੇ ਉਹ ਸੈਂਟਰ ਦੀ ਹੋਵੇ ਚਾਹੇ ਉਹ ਬੌਕਰ ਦੀ ਬੋਲੀ ਬੋਲਦਾ ਹੋਵੇ। ਪਰ ਇਹ ਬਹੁਤ ਮਸਲਾ ਗੰਭੀਰ ਹੈ, ਇਹਨੂੰ ਧਿਆਨ ਨਾਲ ਸੁਣਿਓ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇਹਦਾ ਕੀ ਜਿਹੜਾ ਅਸਰ ਪੈਣ ਜਾ ਰਿਹਾ। ਰਾਹੁਲ ਗਾਂਧੀ ਜਿਹੜਾ ਕਿ ਕਾਂਗਰਸ ਦਾ ਲੀਡਰ ਆ, ਸਾਰੇ ਆਪਾਂ ਜਾਣਦੇ ਆ, ਵਿਰੋਧੀ ਧਿਰ ਦਾ ਨੇਤਾ ਵੀ ਆ, ਉਹਨੇ ਨਾ ਇੱਕ ਅੰਕੜੇ ਪੇਸ਼ ਕੀਤੇ ਆ, ਤੱਥ ਲੈ ਕੇ ਆਇਆ ਤੇ ਉਹਨੇ ਸਿੱਧਾ ਹੱਲਾ ਬੋਲਿਆ, ਹਮਲਾ ਬੋਲਿਆ ਜਿਹੜਾ ਭਾਰਤੀ ਚੋਣ ਕਮਿਸ਼ਨ ਆ ਉਹਦੇ ਉੱਤੇ। ਤੇ ਭਾਰਤੀ ਚੋਣ ਕਮਿਸ਼ਨ ਵੀ ਬਚਦਾ ਨਜ਼ਰ ਆ ਰਿਹਾ, ਭਾਰਤੀ ਚੋਣ ਕਮਿਸ਼ਨ ਵੀ ਇੱਧਰ ਦੀਆਂ ਉੱਧਰ ਦੀਆਂ ਗੱਲਾਂ ਕਰਦਾ ਨਜ਼ਰ ਆ ਰਿਹਾ। ਉਹ ਵੀ ਮਤਲਬ ਕਿ ਕਹਿ ਨਹੀਂ ਸਿੱਧੇ ਰੂਪ 'ਚ ਨਹੀਂ ਗੱਲ ਦੱਸ ਰਹੇ, ਉਹ ਵੀ ਤੁਸੀਂ ਆਪਣਾ ਜੀ ਹਲਫਨਾਮਾ ਦਾਇਰ ਕਰੋ ਜੀ, ਤੁਸੀਂ ਦਸ ਰੁਪਈਆਂ ਦਾ ਰਸੀਦ ਲਾਓ ਜੀ, ਤੁਸੀਂ ਪਹਿਲਾਂ ਦੱਸੋ ਜੀ ਸਾਨੂੰ, ਹਲਫਨਾਮਾ ਭੇਜੋ ਜੀ, ਫਿਰ ਅਸੀਂ ਜਵਾਬ ਦੇਵਾਂਗੇ। ਜਾਣੀ ਤਰ੍ਹਾਂ ਤਰ੍ਹਾਂ ਦੀ ਬਹਾਨੇਬਾਜ਼ੀ ਆ ਉੱਤੇ। ਤਾਂ ਰਾਹੁਲ ਗਾਂਧੀ ਨੇ ਕਿਹੜੀ ਗੱਲ ਹੈ ਜਿਹੜੀ ਉਹ ਚੱਕੀ ਹੈ ਤੇ ਉਹਦਾ ਪੰਜਾਬ ਤੇ ਕੀ ਅਸਰ ਪੈਣ ਵਾਲਾ, ਬਹੁਤ ਡੂੰਘਾ ਅਸਰ ਤੇ ਗਹਿਰਾ ਤੇ ਮਾੜਾ ਅਸਰ ਪੰਜਾਬ ਤੇ ਪੈਣਾ। ਪਹਿਲਾਂ ਆਪਾਂ ਰਾਹੁਲ ਗਾਂਧੀ ਦੀ ਗੱਲ ਕਰਦੇ ਹਾਂ। ਰਾਹੁਲ ਗਾਂਧੀ ਨੇ ਇੱਕ ਅੰਕੜਾ ਪੇਸ਼ ਕੀਤਾ, ਕਰਨਾਟਕਾ ਦੇ ਵਿੱਚ ਇੱਕ ਬੰਗਲੌਰ ਲੋਕ ਸਭਾ ਸੀਟ ਹੈ। ਬੰਗਲੌਰ ਲੋਕ ਸਭਾ ਸੀਟ, ਰਾਹੁਲ ਗਾਂਧੀ ਨੇ ਇਹ ਕਿਹਾ ਕਿ ਬੰਗਲੌਰ ਲੋਕ ਸਭਾ ਸੀਟ ਦੇ ਵਿੱਚ ਸੱਤ ਵਿਧਾਨ ਸਭਾ ਹਲਕੇ ਆ, ਛੇ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਅਸੀਂ ਜਿੱਤਦੇ ਸੀਗੇ, ਯਾਨੀ ਲੀਡ ਸੀਗੀ ਸਾਡੀ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ, ਛੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਸਾਡੀ ਲੀਡ ਸੀ, ਅਸੀਂ ਅੱਗੇ ਜਾ ਰਹੇ ਸੀ। ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਅਸੀਂ ਹਾਰ ਰਹੇ ਸੀ। ਇੱਕ ਵਿਧਾਨ ਸਭਾ ਹਲਕੇ ਦੀ ਲੀਡ ਆ ਜਿਹੜੀ ਜਿਹੜੀ ਗਿਣਤੀ ਆ ਉਹ ਛੇ ਵਿਧਾਨ ਸਭਾ ਸਭਾ ਹਲਕਿਆਂ ਦੇ ਉੱਤੇ ਭਾਰੂ ਪੈ ਗਈ ਤੇ ਅਸੀਂ ਉਹ ਲੋਕ ਸਭਾ ਦੀ ਸੀਟ ਹਾਰ ਗਏ। ਉਹ ਹਲਕਾ ਹੈਗਾ ਮਹਾਦੇਵਪੁਰਾ, ਮਹਾਦੇਵਪੁਰਾ ਬੰਗਲੌਰ ਲੋਕ ਸਭਾ ਦਾ ਜਿਹੜਾ ਹਲਕਾ, ਉਹਦੇ ਵਿੱਚ ਇੱਕ ਵਿਧਾਨ ਸਭਾ ਹਲਕਾ ਮਹਾਦੇਵਪੁਰਾ। ਰਾਹੁਲ ਗਾਂਧੀ ਨੇ ਉਹਦਾ ਜ਼ਿਕਰ ਕੀਤਾ ਕਿ ਉਹ ਜਿਹੜਾ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਅੰਕੜੇ ਇਕੱਠੇ ਕੀਤੇ, ਅਸੀਂ ਤੱਥ ਇਕੱਠੇ ਕੀਤੇ ਵੀ ਅਸੀਂ ਜਦੋਂ ਕਿ ਸੱਤ ਹਲਕੇ ਨੇ ਟੋਟਲ ਇੱਕ ਲੋਕ ਸਭਾ ਦੇ ਵਿੱਚ, ਛੇ 'ਚ ਅਸੀਂ ਅੱਗੇ ਜਾ ਰਹੇ ਹਾਂ, ਛੇ 'ਚ ਅਸੀਂ ਵੱਧ ਗਏ ਤੇ ਇੱਕ 'ਚੋਂ ਅਸੀਂ ਘਟ ਕੇ ਤੇ ਅਸੀਂ ਲੋਕ ਸਭਾ ਸੀਟ ਹਾਰ ਜਾਂਦੇ ਹਾਂ। ਤਾਂ ਉਹਨਾਂ ਨੇ ਫਿਰ ਕਿਹਾ, ਕਹਿੰਦੇ ਉੱਥੇ ਇੱਕ ਲੱਖ ਇੱਕ ਲੱਖ ਤੇ ਢਾਈ ਸੌ ਵੋਟਾਂ, ਇੱਕ ਲੱਖ ਢਾਈ ਸੌ ਵੋਟਾਂ ਚੋਰੀ ਹੋਈਆਂ। ਉਹਨਾਂ ਨੇ ਇਹ ਇਲਜ਼ਾਮ ਲਾਇਆ ਵੀ ਇੱਕ ਲੱਖ ਢਾਈ ਸੌ ਵੋਟ ਜਿਹੜੀ ਉਹ ਚੋਰੀ ਹੋਈ ਆ। ਤਾਂ ਉਹਨਾਂ ਨੇ ਅੱਗੇ ਕੀ ਦੱਸਿਆ ਵੀ ਉਹ ਕਿਸ ਤਰੀਕੇ ਨਾਲ, ਕਿਹੜੇ ਤਰੀਕੇ ਨਾਲ ਉਹ ਇੰਨੀਆਂ ਵੋਟਾਂ ਚੋਰੀ ਹੋਈਆਂ ਤੇ ਕਿਹੜੇ ਤਰੀਕੇ ਨਾਲ ਬੀਜੇਪੀ ਦੀ ਉੱਥੇ ਜਿਹੜੀ ਲੋਕ ਸਭਾ ਸੀਟ ਉਹ ਜਿੱਤ ਗਏ ਆ ਜਾਂ ਬੀਜੇਪੀ ਦੀ ਸਰਕਾਰ ਜਿਹੜੀ ਭਾਰਤ ਦੇ ਵਿੱਚ ਬਣ ਗਈ ਆ। ਬੜੇ ਲੰਮੇ ਸਮੇਂ ਤੋਂ ਰੌਲਾ ਪੈਂਦਾ ਆ ਰਿਹਾ, ਈਵੀਐਮ ਦੇ ਉੱਤੇ ਵੀ ਰੌਲਾ ਪੈਂਦਾ ਆ ਰਿਹਾ ਵੀ ਈਵੀਐਮ ਜਿਹੜੀਆਂ ਮਸ਼ੀਨਾਂ ਨੇ ਇਹ ਵੀ ਹੈਕ ਹੋ ਜਾਂਦੀਆਂ ਨੇ, ਇਹਨਾਂ 'ਚ ਬਹੁਤ ਵੱਡੀ ਹੇਰਾਫੇਰੀ ਹੈ ਜਾਂ ਬੀਜੇਪੀ ਈਵੀਐਮ ਰਾਹੀਂ ਜਿੱਤ ਰਹੀ ਆ। ਤਾਂ ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਹੁਣ ਇਹ ਨਵੀਂ ਗੱਲ ਸਾਹਮਣੇ ਆ ਗਈ। ਤੁਸੀਂ ਹੈਰਾਨੀਜਨਕ ਗੱਲ ਦੇਖੋ ਕਿ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹ ਜਿਹੜੀ ਛੇ ਤਰੀਕਿਆਂ ਦੇ ਨਾਲ ਮਤਲਬ ਕਿ ਵੋਟਾਂ ਚੋਰੀ ਹੋਈਆਂ ਨੇ, ਕੀ ਕੀ ਤਰੀਕੇ ਨੇ ਉਹ? ਉਹ ਕਹਿੰਦੇ ਵੀ ਪਹਿਲਾਂ ਤਾਂ ਜਿਹੜੀ ਇਹ ਇੱਕ ਲੱਖ ਤੇ ਢਾਈ ਸੌ ਵੋਟਾਂ ਜਿਹੜੀਆਂ ਉੱਥੇ ਬਣੀਆਂ ਉਸ ਵਿਧਾਨ ਸਭਾ ਹਲਕੇ ਦੇ ਵਿੱਚ, ਉਹਦੇ ਵਿੱਚ ਜਿਹੜੇ ਇਹ ਇਹਨਾਂ 'ਚ ਪੰਜ ਤਰੀਕਿਆਂ ਨਾਲ ਕਹਿੰਦੇ ਵੋਟਾਂ ਦੀ ਚੋਰੀ ਹੋਈ ਹੈ, ਜਿਹਦੇ ਵਿੱਚ ਇਹਨਾਂ ਨੇ ਦੂਹਰੇ ਜਾਅਲੀ ਵੋਟਰ ਵੀ ਇੱਕ ਬੰਦੇ ਦੀਆਂ ਦੋ ਦੋ ਵੋਟਾਂ ਬਣਨੀਆਂ ਤੇ ਝੂਠੇ ਪਤੇ ਤੇ ਜਾਂ ਝੂਠਾ ਹੋਰ ਕੋਈ ਐਡਰੈਸ ਹੈ ਤੇ ਵੋਟਾਂ ਕਿਤੇ ਹੋਰ ਬਣੀਆਂ ਹੋਈਆਂ ਨੇ, ਇੱਕੋ ਪਤੇ ਤੇ ਕਈ ਕਈ ਵੋਟਾਂ ਜਾਂ ਆ ਪ੍ਰਮਾਣਿਤ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਵੋਟ ਹੋਰ ਦੀ ਹੈ ਤੇ ਫੋਟੋ ਤੇ ਹੋਰ ਦੀ ਲੱਗੀ ਹੋਈ ਹੈ, ਜਾਂ ਫਾਰਮ ਨੰਬਰ ਛੇ ਦੀ ਜਿਹੜੀ ਦੁਰਵਰਤੋਂ ਹੋਈ ਹੈ। ਤਾਂ ਰਾਹੁਲ ਗਾਂਧੀ ਇਹ ਕਹਿ ਰਿਹਾ ਕਿ ਮਹਾਦੇਵਪੁਰਾ ਜਿਹੜਾ ਵਿਧਾਨ ਸਭਾ ਹਲਕਾ ਹੈ ਉਹਦੇ ਵਿੱਚ ਜਿਹੜੇ ਦੋਹਰੇ ਵੋਟਰ ਬਣੇ ਆ ਉਹ ਗਿਆਰਾਂ ਹਜ਼ਾਰ ਨੌ ਸੌ ਪੈਂਹਠ ਆ। ਗਲਤ ਪਤੇ ਤੇ ਬਣੀਆਂ ਹੋਈਆਂ ਵੋਟਾਂ ਜਿਹੜੀਆਂ ਚਾਲੀ ਹਜ਼ਾਰ ਤੇ ਨੌ ਗਲਤ ਪਤਿਆਂ ਤੇ ਵੋਟਾਂ ਬਣੀਆਂ ਨੇ, ਜਿਵੇਂ ਕਿਤੇ ਕੋਈ ਰਹਿੰਦਾ ਹੀ ਨਹੀਂ ਹੈਗਾ। ਜਿਵੇਂ ਇੱਕ ਉਹਨੇ ਜ਼ਿਕਰ ਕੀਤਾ ਰਾਹੁਲ ਗਾਂਧੀ ਨੇ, ਇੱਕ ਸ਼ਰਾਬ ਦੀ ਫੈਕਟਰੀ ਆ ਉਹ ਖਾਲੀ ਪਈ ਆ ਤੇ ਉਸ ਫੈਕਟਰੀ ਦੇ ਵਿੱਚ ਜਿਹੜੀਆਂ ਸੈਂਕੜੇ ਵੋਟਾਂ ਉਸ ਫੈਕਟਰੀ ਦੇ ਪਤੇ ਤੇ ਬਣਾਈਆਂ ਜਾ ਚੁੱਕੀਆਂ ਨੇ। ਇਸ ਤੋਂ ਅੱਗੇ ਉਹਨੇ ਕਿਹਾ ਕਿ ਜਿਹੜੇ ਇੱਕੋ ਪਤੇ ਤੇ ਕਈ ਵੋਟਾਂ ਜਿਹੜੀਆਂ ਬਣੀਆਂ, ਜਿਵੇਂ ਇੱਕ ਪਤੇ ਤੇ ਇੱਕ ਕਮਰੇ ਦੇ ਵਿੱਚ ਚਾਲੀ ਚਾਲੀ ਵੋਟਾਂ, ਇੱਕ ਘਰ ਦੇ ਵਿੱਚ ਸੌ ਸੌ ਵੋਟਾਂ ਬਣਾਈਆਂ ਪਈਆਂ, ਦੋ ਸੌ ਵੋਟਾਂ ਬਣਾਈਆਂ ਪਈਆਂ, ਉਹਦੇ ਜਿਹੜੇ ਮਾਮਲੇ ਆ ਉਹ ਦਸ ਹਜ਼ਾਰ ਚਾਰ ਸੌ ਬਵੰਜਾ ਨੇ। ਆ ਪ੍ਰਮਾਣਿਤ ਜਿਹੜੀਆਂ ਤਸਵੀਰਾਂ ਨੇ, ਜਿਹੜੀਆਂ ਫੋਟੋ ਹੋਰ ਦੀ ਹੈ, ਵੋਟ ਹੋਰ ਦੀ ਹੈ, ਉਹ ਮਸਲੇ ਹੈਗੇ ਕਹਿੰਦਾ ਵੀ ਇਕਤਾਲੀ ਸੌ ਬੱਤੀ। ਤੇ ਫਾਰਮ ਨੰਬਰ ਛੇ ਦੀ ਜਿਹੜੀ ਦੁਰਵਰਤੋਂ ਕੀਤੀ ਗਈ ਆ ਉਹ ਤੇਤੀ ਹਜ਼ਾਰ ਛੇ ਸੌ ਬਾਨਵੇਂ ਆ।
ਤਾਂ ਇਹ ਜਿਹੜੀ ਗੱਲ ਆ ਵੀ ਆਪਾਂ ਹੁਣ ਇਹ ਵੱਡੇ ਪੱਧਰ ਤੇ ਇਹਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ। ਇਹਦੇ ਉੱਤੇ ਬਹੁਤ ਵੱਡੀ ਇਹ ਚਿੰਤਾਜਨਕ ਗੱਲ ਹੈ ਕਿ ਜਿਹੜੀ ਰਾਹੁਲ ਗਾਂਧੀ ਜਿਹੜੇ ਖਦਸ਼ੇ ਜ਼ਾਹਰ ਕਰ ਰਿਹਾ ਵੀ ਮੰਨ ਲਓ ਇੱਕ ਥਾਂ, ਮੰਨ ਲਓ ਇੱਕ ਵਿਧਾਨ ਸਭਾ ਹਲਕਾ ਜਿਹੜਾ ਪੰਜਾਬ ਦਾ, ਤਾਂ ਉਸ ਵਿਧਾਨ ਸਭਾ ਹਲਕੇ ਦੇ ਵਿੱਚ ਮੰਨ ਲਓ ਸੱਤਰ ਪਿੰਡ ਨੇ, ਇੱਕ ਜਾਂ ਦੋ ਸ਼ਹਿਰ ਨੇ। ਮੰਨ ਲਓ ਸੱਤਰ ਪਿੰਡਾਂ ਦੇ ਵਿੱਚੋਂ ਕੋਈ ਬੰਦਾ ਵਾਧਾ ਤੁਰਿਆ ਆਵੇ, ਵਾਧਾ ਤੁਰਿਆ ਆਵੇ ਵੋਟਾਂ ਦੀ ਗਿਣਤੀ ਦੇ ਵਿੱਚ, ਤੇ ਸ਼ਹਿਰ 'ਚ ਆ ਕੇ ਉਹ ਸਾਰੀਆਂ ਵੋਟਾਂ ਨੂੰ ਪਾਸ ਕਰਕੇ ਤੇ ਦੂਜਾ ਬੰਦਾ ਜਿੱਤ ਜੇ, ਮੰਨ ਲਓ ਬੀਜੇਪੀ ਦਾ ਬੰਦਾ ਜਿੱਤ ਜੇ। ਐਂ ਇਹਨੇ ਰਾਹੁਲ ਗਾਂਧੀ ਨੇ ਦੱਸਿਆ ਵੀ ਇਸ ਤਰ੍ਹਾਂ ਜਿਹੜਾ ਉਹ ਤੇ ਚੋਣ ਕਮਿਸ਼ਨ ਤੋਂ ਪਾਸਾ ਵੱਟ ਰਿਹਾ, ਤੋਂ ਆਪਣੇ ਛੋਟੇ ਅਧਿਕਾਰੀਆਂ ਨੂੰ ਉਹਨਾਂ ਨੇ ਜਿਹੜਾ ਉਹ ਹੱਲਾ ਬੋਲਤਾ ਰਾਹੁਲ ਗਾਂਧੀ ਦੇ ਖਿਲਾਫ ਵੀ ਭਾਈ ਤੁਸੀਂ ਇਹਦੇ ਤੇ ਤੁਸੀਂ ਆਪਣਾ ਹਲਫਨਾਮਾ ਦਿਓ, ਤੁਸੀਂ ਆਪਣਾ ਸਬੂਤ ਦਿਓ, ਅਸੀਂ ਫਿਰ ਦੇਖਾਂਗੇ ਕੀ ਕਾਰਵਾਈ ਕਰਨੀ ਹੈ। ਹੈਰਾਨੀਜਨਕ ਗੱਲ ਹੈ ਕਿ ਐਡਾ ਗੰਭੀਰ ਮਸਲਾ ਹੈ ਤੇ ਇਹਦੇ ਉੱਤੇ ਪੰਜਾਬ ਦੇ ਅੰਦਰ ਪੰਜਾਬ ਦੀ ਕਾਂਗਰਸ ਧਿਰ ਜਾਂ ਕੋਈ ਹੋਰ ਵਿਰੋਧੀ ਧਿਰ ਜਾਂ ਇੱਥੋਂ ਤੱਕ ਜਿਹੜੇ ਆਹ ਬੁੱਕਰ ਪਾਰਟੀ ਵਾਲੇ ਆ, ਇਹਨਾਂ ਨੇ ਵੀ ਬੜਾ ਰੌਲਾ ਪਾਇਆ ਸੀ ਦਿੱਲੀ ਦੇ ਵਿੱਚ ਵੀ ਸਾਡੀਆਂ ਨਵੀਂ ਦਿੱਲੀ ਦੇ ਵਿੱਚ ਇੰਨੀਆਂ ਵੋਟਾਂ ਕੱਟਤੀਆਂ ਤੇ ਇੰਨੀਆਂ ਵੋਟਾਂ ਨਵੀਆਂ ਬਣਾਤੀਆਂ। ਉਹਨਾਂ ਵੱਲੋਂ ਜਾਂ ਕਾਂਗਰਸ ਦੇ ਪ੍ਰਧਾਨ ਰਾਜੇ ਵੜਿੰਗ ਵੱਲੋਂ ਕੋਈ ਇਸ ਤਰ੍ਹਾਂ ਦੀ ਪ੍ਰਤੀਕਿਰਿਆ ਨਹੀਂ, ਕੋਈ ਬਿਆਨ ਨਹੀਂ, ਕੋਈ ਲੋਕਾਂ ਨੂੰ ਸੁਚੇਤ ਨਹੀਂ ਕੀਤਾ ਜਾ ਰਿਹਾ। ਤਾਂ ਇਹ ਬਹੁਤ ਖਤਰਨਾਕ ਗੱਲ ਆ, ਇਹ ਪੰਜਾਬ 'ਚ ਵੀ ਹੋ ਰਿਹਾ। ਮੈਂ ਤੁਹਾਨੂੰ ਕਿਹਾ ਸੀਗਾ ਵੀ ਮੈਂ ਗੱਲ ਤਾਂ ਕੀਤੀ ਵੀ ਪੰਜਾਬ ਦੇ ਸੰਦਰਭ ਦੇ ਵਿੱਚ ਵੀ ਬੜੀ ਖਤਰਨਾਕ ਗੱਲ ਆ ਇਹ। ਮੈਂ ਹੁਣ ਬਹੁਤੇ ਪਿੰਡਾਂ ਦੇ ਵਿੱਚ ਜਿੱਥੇ ਮੈਂ ਜਾਂਦਾ ਤਾਂ ਉੱਥੇ ਮੈਂ ਦੇਖਦਾ ਕਿ ਜਿੰਨਾ ਘਰਾਂ ਦੇ ਵਿੱਚ ਪ੍ਰਵਾਸੀ ਰਹਿ ਰਹੇ ਨੇ, ਉਹ ਘਰ ਦੇ ਜਿਹੜੇ ਮਾਲਕ ਨੇ ਉਹ ਕਿਤੇ ਬਾਹਰਲੇ ਮੁਲਕਾਂ ਨੂੰ ਗਏ ਹੋਏ ਨੇ ਜਾਂ ਉੱਥੋਂ ਕਿਤੇ ਆਪਣਾ ਜਿਹੜਾ ਘਰ ਆ ਕਿਰਾਏ ਤੇ ਦੇ ਕੇ ਕਿਤੇ ਆਸੇ-ਪਾਸੇ ਰਹਿੰਦੇ ਆ। ਉਹਨਾਂ ਘਰਾਂ ਦੇ ਐਡਰੈਸ ਦੇ ਉੱਤੇ ਵੀ ਸੈਂਕੜੇ ਹਜ਼ਾਰਾਂ ਵੋਟਾਂ ਬਣੀਆਂ ਹੋਈਆਂ ਨੇ ਇੱਕ ਇੱਕ ਪਿੰਡ ਦੇ ਵਿੱਚ, ਖਾਸ ਤੌਰ ਤੇ ਜਿਹੜੇ ਕਸਬੇ ਨੇ ਜਾਂ ਸ਼ਹਿਰ ਨੇ ਛੋਟੇ ਜਾਂ ਵੱਡੇ, ਉਹਨਾਂ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਵੀ ਇਹ ਜਿਹੜਾ ਇਹਨਾਂ ਟਿਕਾਣਿਆਂ ਤੇ ਵੋਟਾਂ ਬਣ ਚੁੱਕੀਆਂ ਨੇ। ਜਿਵੇਂ ਪਿੱਛੇ ਜੇ ਇੱਕ ਵੀਡੀਓ ਮੈਂ ਦੇਖ ਰਿਹਾ ਸੀਗਾ ਕਿ ਇੱਕ ਕੋਈ ਬੰਦੇ ਨੇ ਮੋਟਰਸਾਈਕਲ ਖਰੀਦਿਆ, ਮੋਟਰਸਾਈਕਲ ਖਰੀਦਿਆ ਜਿਹੜੇ ਘਰ ਦੇ ਵਿੱਚ ਉਹ ਬੰਦਾ ਕਿਰਾਏ ਤੇ ਰਹਿੰਦਾ ਸੀ, ਉਹਦੇ ਆਧਾਰ ਦੇ ਉੱਤੇ, ਉਹਦੇ ਪਤੇ ਦੇ ਉੱਤੇ ਉਹਨੇ ਆਪਣਾ ਆਧਾਰ ਕਾਰਡ ਬਣਾ ਲਿਆ ਜਿਹੜੇ ਘਰ ਦੇ ਵਿੱਚ ਉਹ ਰਹਿ ਰਿਹਾ ਸੀ। ਜਿਹੜੇ ਘਰ ਦੇ ਵਿੱਚ ਉਹ ਰਹਿ ਰਿਹਾ ਸੀ ਉਸੇ ਆਧਾਰ ਦੇ ਉੱਤੇ, ਉਸੇ ਪਤੇ ਦੇ ਉੱਤੇ ਉਹਨੇ ਆਪਣਾ ਵੋਟ ਬਣਾ ਲਈ ਤੇ ਉਸੇ ਜਿਹੜੇ ਮਤਲਬ ਕਿ ਪਤੇ ਦੇ ਉੱਤੇ, ਟਿਕਾਣੇ ਦੇ ਉੱਤੇ ਉਹਨੇ ਲੋਨ ਕਰਾ ਕੇ ਤੇ ਮੋਟਰਸਾਈਕਲ ਲੈ ਲਿਆ। ਤੇ ਉਹ ਇਹ ਵੀ ਗੱਲ ਉਸ ਵੀਡੀਓ 'ਚ ਆਈ ਸੀ ਸਾਹਮਣੇ ਕਿ ਉਹ ਬੰਦਾ, ਉਹ ਵੀ ਪ੍ਰਵਾਸੀ ਸੀ, ਉਹ ਬੰਦੇ ਨੇ ਜਿਹੜੇ ਨੇ ਇੱਥੇ ਮਤਲਬ ਕਿ ਉਹ ਉਸ ਪਤੇ ਦੇ ਉੱਤੇ ਆਪਣਾ ਵੋਟ ਬਣਾਈ ਸੀ, ਆਧਾਰ ਕਾਰਡ ਬਣਾਇਆ ਸੀ, ਉਸ ਪਤੇ ਤੇ ਮੋਟਰਸਾਈਕਲ ਖਰੀਦਿਆ ਸੀ। ਹੁਣ ਉਹ ਪਤਾ ਟਿਕਾਣਾ ਉਹ ਘਰ ਛੱਡ ਕੇ ਕਿਤੇ ਹੋਰ ਰਹਿ ਰਿਹਾ ਸੀ। ਮੰਨ ਲਓ ਖੁਦਾ ਨਾ ਖਾਸਤਾ ਕੱਲ੍ਹ ਨੂੰ ਕੋਈ ਉਹ ਘਟਨਾ ਨੂੰ ਅੰਜਾਮ ਦਿੰਦਾ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕਰ ਜਾਂਦਾ ਪੰਜਾਬ 'ਚ, ਤਾਂ ਉਹ ਕਿੱਥੋਂ ਲੱਭੂਗਾ?
ਉਹਦੀ ਵੋਟ ਕਿਤੇ ਹੈ, ਉਹਦਾ ਆਧਾਰ ਕਾਰਡ ਕਿਤੋਂ ਦੇ ਪਤੇ ਤੇ ਹੈ ਤੇ ਉਹ ਰਹਿ ਕਿਤੇ ਹੋਰ ਰਿਹਾ। ਤਾਂ ਇਹ ਪੰਜਾਬ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਸਾਨੂੰ ਸੋਚਣ ਦੀ ਲੋੜ ਆ ਵੀ ਅਸੀਂ ਸੁੱਤੇ ਪਏ ਆ ਪੰਜਾਬੀ ਕਿ ਸਾਨੂੰ ਐਂ ਨਹੀਂ ਪਤਾ। ਜਿਵੇਂ ਉਹ ਆਪਣੇ ਕੁੰਬੜਾ ਪਿੰਡ ਦੇ ਵਿੱਚ ਜਦੋਂ ਰੌਲਾ ਪਿਆ ਸੀ, ਗਏ ਸੀ, ਤੇ ਉੱਥੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਸਾਨੂੰ ਪਤਾ ਲੱਗਿਆ ਸੀ ਵੀ ਸਾਡੇ ਟਿਕਾਣਿਆਂ ਤੇ ਸਾਡੇ ਘਰਾਂ ਦੇ ਐਡਰੈਸਾਂ ਦੇ ਉੱਤੇ ਸੈਂਕੜੇ ਵੋਟਾਂ ਬਣੀਆਂ ਪਈਆਂ, ਕਿਉਂਕਿ ਵੋਟ ਆਨਲਾਈਨ ਅੱਜ ਕੱਲ੍ਹ ਬਣ ਜਾਂਦੀ ਹੈ। ਕੋਈ ਬੀ ਐਲ ਓ ਵਗੈਰਾ ਜਾਂ ਕੋਈ ਹੋਰ ਅਧਿਕਾਰੀ ਉਹ ਵੀ ਕੋਈ ਬਹੁਤੀ ਗੌਰ ਨਹੀਂ ਕਰਦੇ, ਤੇ ਲੋਕਾਂ ਨੇ ਤਾਂ ਗੌਰ ਕਰਨੀ ਕੀ ਆ, ਉਹਦਾ ਆਪਾਂ ਨੂੰ ਪਤਾ ਹੀ ਹੈ ਲੋਕਾਂ ਦੇ ਹਾਲਾਤ ਜਿਹੜੇ ਹੈਗੇ ਆ। ਤਾਂ ਇਹਦੇ ਲਈ ਵੀ ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਆ ਅੱਜ, ਉਹ ਤੇ ਵੀ ਬਹੁਤ ਵੱਡਾ ਅਸਰ ਪੈ ਰਿਹਾ। ਅਸੀਂ ਵਾਰ-ਵਾਰ ਇਹ ਬੇਨਤੀ ਕਰ ਰਹੇ ਹਾਂ ਕਿ ਛੱਬੀ ਦੇ ਵਿੱਚ ਮਰਦਮਸ਼ੁਮਾਰੀ ਹੋਣੀ ਆ ਤੇ ਮਰਦਮਸ਼ੁਮਾਰੀ ਦੇ ਵਿੱਚ ਸਾਡੀ ਗਿਣਤੀ ਘਟ ਜਾਣੀ ਆ ਪੰਜਾਬੀਆਂ ਦੀ, ਇਹ ਯਾਦ ਰੱਖਿਓ, ਕਿਉਂਕਿ ਆਪਾਂ ਇਸ ਗੱਲਾਂ ਨੂੰ ਲੈ ਕੇ ਤਾਂ ਜਿਹੜਾ ਉਹ ਧਿਆਨ ਹੀ ਨਹੀਂ ਆਪਾਂ ਦੇ ਰਹੇ, ਆਪਾਂ ਨੂੰ ਪਰਵਾਹ ਹੀ ਕੋਈ ਨਹੀਂ ਹੈਗੀ ਇਹਨਾਂ ਗੱਲਾਂ ਦੀ। ਸੋ ਅਸੀਂ ਇਹ ਵਾਰ-ਵਾਰ ਇਸ ਗੱਲ ਨੂੰ ਉਠਾ ਰਹੇ ਹਾਂ, ਮੰਗ ਕਰ ਰਹੇ ਹਾਂ ਕਿ ਪੰਜਾਬ ਦੇ ਅੰਦਰ ਵੀ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ ਹਿਮਾਚਲ, ਉੱਤਰਾਖੰਡ, ਅਸਾਮ, ਜਿਵੇਂ ਬਿਹਾਰ ਦੇ ਵਿੱਚ ਤੇਜਸਵੀ ਯਾਦਵ ਨੇ ਵੀ ਹੁਣ ਕਿਹਾ ਕਿ ਅਸੀਂ ਬਿਹਾਰ ਦਾ ਡੋਮਿਸਾਈਲ ਨੌਕਰੀ ਇੱਥੇ ਕਰੂਗਾ, ਜਾਂ ਰਾਜਸਥਾਨ, ਬਹੁਤੇ ਸੂਬਿਆਂ ਦੇ ਵਿੱਚ ਕਾਨੂੰਨ ਨੇ ਉੱਥੋਂ ਦੀ ਵੋਟ ਬਣਾਉਣ ਲਈ, ਉੱਥੇ ਨੌਕਰੀ ਲੈਣ ਲਈ ਤੁਹਾਨੂੰ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ। ਉੱਥੇ ਤੁਸੀਂ ਕੋਈ ਵੀ ਵਾਹੀਯੋਗ ਜ਼ਮੀਨ ਜਿਹੜੀ ਉਹ ਨਹੀਂ ਲੈ ਸਕਦੇ। ਇਹ ਇਹ ਸੂਬਿਆਂ ਦੇ ਕਾਨੂੰਨ ਆ ਤੇ ਪੰਜਾਬ ਦੇ ਵਿੱਚ ਵੀ ਕਾਨੂੰਨ ਬਣਨਾ ਚਾਹੀਦਾ। ਹੁਣ ਜਿਹੜੀਆਂ ਗੱਲਾਂ ਮੰਨ ਲਓ ਰਾਹੁਲ ਗਾਂਧੀ ਨੇ ਖਦਸ਼ੇ ਜ਼ਾਹਰ ਕੀਤੇ ਨੇ ਵੀ ਇੱਕ ਵਿਧਾਨ ਸਭਾ ਦੇ ਵਿੱਚ ਜੇ ਇੱਕ ਲੱਖ ਦੋ ਸੌ ਪੰਜਾਹ ਵੋਟਾਂ ਜਾਲੀ ਬਣ ਸਕਦੀਆਂ ਨੇ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ, ਦੇਖੋ ਕਿੰਨੀ ਵੋਟ ਬਣ ਗਈ। ਤਾਂ ਪੰਜਾਬ ਦੇ ਵਿੱਚ ਜੇ ਕਿਸੇ ਵੀ ਕੱਲ੍ਹ ਨੂੰ ਵਿਧਾਨ ਸਭਾ ਹਲਕੇ ਦੇ ਵਿੱਚ ਇੱਕ ਸੌ ਸਤਾਰਾਂ ਹਲਕੇ ਹੈ, ਇੱਕ ਹਲਕੇ ਦੇ ਵਿੱਚ ਤੀਹ ਤੀਹ ਚਾਲੀ ਚਾਲੀ ਹਜ਼ਾਰ ਵੋਟ ਵੀ ਇਹਨਾਂ ਨੇ ਜਾਲੀ ਬਣਾਤੀ, ਤਾਂ ਸਰਕਾਰ ਵੀ ਬਣਾ ਜਾਣਗੇ, ਮਗਰੋਂ ਪਾਈ ਜਾਏ ਰੌਲਾ। ਅੱਜ ਸਾਨੂੰ ਇਹ ਚੁਕੰਨੇ ਹੋਣ ਦੀ ਲੋੜ ਆ, ਸੁਚੇਤ ਹੋਣ ਦੀ ਲੋੜ ਆ। ਖਾਸ ਤੌਰ ਤੇ ਮੈਂ ਪੰਜਾਬ ਦੇ ਮੀਡੀਆ ਨੂੰ ਗੁਜ਼ਾਰਿਸ਼ ਕਰਦਾ ਵੀ ਜਿਹੜਾ ਪੰਜਾਬ ਦਾ ਸੁਹਿਰਦ ਮੀਡੀਆ, ਜਿਹੜਾ ਪੰਜਾਬ ਦਾ ਦਰਦ ਰੱਖਦਾ ਮੀਡੀਆ, ਉਹ ਵੀ ਇਹਨਾਂ ਮੁੱਦਿਆਂ ਦੇ ਉੱਤੇ ਆਪਾਂ ਵਿਚਾਰ ਚਰਚਾ ਕਰੀਏ, ਲੋਕਾਂ 'ਚ ਗੱਲ ਲੈ ਕੇ ਜਾਈਏ ਵੀ ਭਾਈ ਕੀ ਹੋ ਰਿਹਾ। ਗੌਰ ਕਰੋ, ਚੁਕੰਨੇ ਹੋਵੋ ਕਿ ਤੁਹਾਡੇ ਪਤੇ ਤੇ ਕੋਈ ਲੋਨ ਤਾਂ ਨਹੀਂ ਲਈ ਬੈਠਾ, ਤੁਹਾਡੇ ਕੋਈ ਐਡਰੈਸ ਦੇ ਉੱਤੇ ਵੋਟਾਂ ਤਾਂ ਨਹੀਂ ਬਣੀਆਂ ਹੋਈਆਂ ਤੁਹਾਡੇ ਪਤੇ ਦੇ ਉੱਤੇ, ਤੁਹਾਡੇ ਪਤੇ ਤੇ ਕੋਈ ਆਧਾਰ ਕਾਰਡ ਤਾਂ ਨਹੀਂ ਬਣਾਈ ਬੈਠਾ। ਕੱਲ੍ਹ ਨੂੰ ਇਹ ਨਹੀਂ ਪਤਾ ਕੋਈ ਹੋਰ ਭਾਣਾ ਵਾਪਰ ਜੇ ਸਾਡੇ ਨਾਲ। ਤੇ ਇਹਦੇ ਲਈ ਵੀ ਸਾਨੂੰ ਜਿਹੜੀ ਉਹ ਅੱਜ ਗੌਰ ਕਰਨ ਦੀ ਲੋੜ ਹੈ। ਤੇ ਇਹ ਬਹੁਤ ਵੱਡੇ ਪੱਧਰ ਦਾ ਮਸਲਾ, ਪਰ ਜਿਵੇਂ ਮਸਲਾ ਹੈਗਾ ਉਵੇਂ ਉਠਾਇਆ ਨਹੀਂ ਗਿਆ, ਕਿਉਂਕਿ ਮੀਡੀਆ ਤਾਂ ਆਪਾਂ ਦੇਖ ਰਹੇ ਨੈਸ਼ਨਲ ਮੀਡੀਆ ਗੋਦੀ ਮੀਡੀਆ ਹੈ, ਪੂਰਾ ਉਹਨੂੰ ਖਬਰ ਨੂੰ ਦੱਬ ਰਿਹਾ। ਅਖਬਾਰਾਂ ਨੇ ਵੀ ਅੱਜ ਮੈਂ ਦੇਖਿਆ ਕਿ ਸਾਰੇ ਅਖਬਾਰਾਂ ਦੇ ਵਿੱਚ ਜਿਹੜੀਆਂ ਖਬਰਾਂ ਲੱਗੀਆਂ ਨੇ ਤਾਂ ਬਹੁਤ ਹੀ ਕੋਈ ਪ੍ਰਮੁੱਖਤਾ ਦੇ ਨਾਲ ਉਹਨਾਂ ਨੂੰ ਖਬਰਾਂ ਨੂੰ ਛਾਪਿਆ ਨਹੀਂ ਗਿਆ, ਉਵੇਂ ਉਭਾਰਿਆ ਨਹੀਂ ਗਿਆ, ਜਿੱਡਾ ਵੱਡਾ ਮੁੱਦਾ ਹੈ। ਸੋ ਇਸ ਲਈ ਅਪੀਲ ਆ ਲੋਕਾਂ ਨੂੰ ਕਿ ਸਾਨੂੰ ਇਹਦੇ ਤੇ ਵੱਧ ਤੋਂ ਵੱਧ ਗੌਰ ਕਰਨ ਦੀ ਲੋੜ ਹੈ ਤੇ ਸਾਡੇ ਜਿਹੜੇ ਬੁੱਧੀਜੀਵੀ ਲੋਕ ਨੇ, ਜਿਹੜੇ ਵਿਦਵਾਨ ਬੰਦੇ ਨੇ ਸਾਡੇ ਪੰਜਾਬ ਦੇ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਹਨਾਂ ਗੱਲਾਂ ਦਾ ਪ੍ਰਚਾਰ ਤੁਸੀਂ ਸੋਸ਼ਲ ਮੀਡੀਆ ਰਾਹੀਂ ਲੋਕਾਂ ਦੇ ਵਿੱਚ ਲੈ ਕੇ ਜਾਓ ਤਾਂ ਕਿ ਸਾਡੇ ਲੋਕਾਂ ਨੂੰ ਮਾੜੀ ਮੋਟੀ ਸਮਝ ਆਵੇ, ਚੁਕੰਨੇ ਹੋਣ ਭਾਈ ਕੀ ਵਾਪਰ ਰਿਹਾ। ਤੇ ਜਿਹੜਾ ਮੀਡੀਆ ਭਾਈ ਹੁਣ ਤੱਕ ਪੰਜਾਬ ਦੇ ਹੱਕਾਂ ਲਈ ਬੋਲਦਾ ਰਿਹਾ, ਉਹ ਮੀਡੀਆ ਵੀ ਵੱਧ ਤੋਂ ਵੱਧ ਇਸ ਮੁੱਦੇ ਦੇ ਉੱਤੇ ਵਿਚਾਰ ਚਰਚਾ ਕਰੇ ਤੇ ਇਹਦੇ ਤੇ ਲੋਕਾਂ ਨੂੰ ਜਾਣੂ ਕਰਾਵੇ ਭਾਈ ਇਹ ਬੜਾ ਖਤਰਨਾਕ ਮੁੱਦਾ ਹੈ ਜੀ। ਇੱਕ ਵਿਧਾਨ ਸਭਾ ਦੇ ਵਿੱਚ ਜਿਹੜੇ ਅੰਕੜੇ ਉਹਨੇ ਪੇਸ਼ ਕੀਤੇ ਰਾਹੁਲ ਗਾਂਧੀ ਨੇ ਵੀ ਇੱਕ ਲੱਖ ਵੋਟ ਬਣ ਜਾਣੀ, ਤਾਂ ਪੰਜਾਬ ਦੇ ਵਿੱਚ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਹਜ਼ਾਰ ਵੋਟ ਬਣਾ ਕੇ ਜਿਹੜੇ ਮਰਜ਼ੀ ਹਲਕੇ ਦੇ ਵਿੱਚ ਇਹ ਤੇ ਫਿਰ ਜਿਵੇਂ ਮਰਜ਼ੀ ਡੈਮੋਗ੍ਰਾਫੀ ਬਦਲ ਕੇ ਪੰਜਾਬ ਦੀ ਤੇ ਇਹ ਰਾਜ ਕਰਨ ਨੂੰ ਕਰ ਲੈਣਗੇ ਤੇ ਕੱਲ੍ਹ ਨੂੰ ਸਰਕਾਰ ਵੀ ਲਿਆਉਣਗੇ। ਸਰਕਾਰ ਇਹਨਾਂ ਨੇ ਜੇ ਬਣਾ ਲਈ ਇੱਕ ਵਾਰੀ, ਤੁਹਾਨੂੰ ਪਤਾ ਹੀ ਤੁਹਾਡੇ ਪੱਲੇ ਰਹਿਣਾ ਕੱਖ ਨਹੀਂ। ਅੱਜ ਅਸੀਂ ਇਹੀ ਦਾਅਵਾ ਕਰਦੇ ਹਾਂ ਕਿ ਅਸੀਂ ਸਰਕਾਰ ਨੂੰ ਡਰਾ ਲਾਂਗੇ ਵੋਟਾਂ ਨਾਲ। ਅਸੀਂ ਸਰਕਾਰ ਨੂੰ ਡਰ ਹੁੰਦਾ ਕਿ ਕੱਲ੍ਹ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ। ਆਉਣ ਵਾਲਾ ਸਮਾਂ ਸਵਾ ਸਾਲ ਡੇਢ ਸਾਲ ਵੋਟਾਂ ਦਾ ਹੈ। ਅੱਜ ਜੇ ਬੌਕਰ ਵਾਲੇ ਪਿੱਛੇ ਹਟਣਗੇ ਕਿਸੇ ਮਸਲੇ ਲੱਗਦਾ ਵੋਟਾਂ ਨੂੰ ਦੇਖ ਕੇ ਹਟਣਗੇ। ਜਦੋਂ ਕਿਸੇ ਧਿਰ ਨੂੰ ਇਹ ਪਤਾ ਲੱਗ ਗਿਆ ਵੀ ਮੈਨੂੰ ਇਹਨਾਂ ਦੀ ਵੋਟਾਂ ਦੀ ਲੋੜ ਹੀ ਨਹੀਂ ਹੈਗੀ, ਮੇਰੇ ਕੋਲ ਆਹ ਮੰਤਰ ਹੈਗਾ ਜਾਂ ਮੈਂ ਇਹਨਾਂ ਦੀਆਂ ਵੋਟਾਂ ਨਾਲ ਆਪਣੀ ਸਰਕਾਰ ਬਣਾ ਲੈਣੀ ਹੈ, ਤਾਂ ਤੁਹਾਡੀ ਕਿਤੇ ਸੁਣਵਾਈ ਨਹੀਂ ਹੋਣੀ, ਤੁਹਾਡੇ ਛਿੱਤਰ ਹੀ ਪੈਣੇ ਆ, ਤੁਹਾਨੂੰ ਲੁੱਟਿਆ ਵੀ ਜਾਣਾ। ਤੁਹਾਡੇ ਲਈ ਆ ਜਿਹੜੀਆਂ ਖਤਰਨਾਕ ਆ ਆ ਲੈਂਡ ਪੂਲਿੰਗ ਵਰਗੀਆਂ ਨੀਤੀਆਂ ਤੇ ਹੋਰ ਪਤਾ ਨਹੀਂ ਕਿੰਨੇ ਕੁ ਮਤਲਬ ਖਤਰਨਾਕ ਕਾਨੂੰਨ ਜਿਹੜੇ ਆਉਣੇ ਆ, ਤਾਂ ਉਹਦੇ ਲਈ ਭਰਾਵੋ ਫਿਰ ਇਹ ਹਿਸਾਬ ਲਾ ਲਓ ਵੀ ਤੁਹਾਡਾ ਹਾਲ ਤੇ ਹਸ਼ਰ ਕੀ ਹੋਣ ਵਾਲਾ। ਸੋ ਇਸ ਇਹਨਾਂ ਗੱਲਾਂ ਵੱਲ ਅਸੀਂ ਖਾਸ ਤੌਰ ਤੇ ਗੌਰ ਕਰਕੇ ਤਵੱਜੋ ਦੇਗੇ, ਸਾਂਝਾ ਕਰਕੇ ਇਸ ਗੱਲ ਨੂੰ ਮੇਰੀ ਨੂੰ ਘਰ ਘਰ ਪਹੁੰਚਾ ਦਿਓ ਵੀ ਜਿਹੜੀਆਂ ਆਹ ਵੋਟਾਂ ਬਣ ਰਹੀਆਂ ਨੇ, ਜਿਹੜਾ ਮੁੱਦਾ ਉੱਠਿਆ ਵੱਡੇ ਪੱਧਰ ਦੇ ਵਿੱਚ ਰਾਹੁਲ ਗਾਂਧੀ ਨੇ ਬੰਗਲੌਰ ਦੀ ਲੋਕ ਸਭਾ ਸੀਟ ਤੇ ਉਠਾਇਆ ਕਿ ਕਿਵੇਂ ਇੱਕ ਲੱਖ ਦੋ ਹਜ਼ਾਰ ਢਾਈ ਸੌ ਵੋਟ ਇੱਕ ਲੱਖ ਢਾਈ ਸੌ ਵੋਟ ਜਿਹੜੀ ਉਹ ਬਣ ਗਈ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ, ਪੰਜਾਬ ਦੇ ਵਿੱਚ ਖਬਰਾਂ ਕਿੰਨੀਆਂ ਕੁ ਬਣੀਆਂ ਪਈਆਂ ਹੋਣਗੀਆਂ ਆਪਾਂ ਨੂੰ ਨਹੀਂ ਪਤਾ ਹੋਣਾ। ਸੋ ਵੋਟਰ ਸੂਚੀਆਂ ਨੂੰ ਦੇਖਣ ਦੀ ਲੋੜ ਹੈ ਕਿ ਪਿੰਡਾਂ ਦੇ ਵਿੱਚ ਵੀ ਸਾਨੂੰ ਸਮਝਣ ਦੀ ਲੋੜ ਹੈ, ਪਿੰਡਾਂ ਦੇ ਵਿੱਚ ਬੈਠੇ, ਸ਼ਹਿਰਾਂ 'ਚ ਬੈਠੇ ਲੋਕ ਨੇ। ਸੋ ਇਹਨਾਂ ਗੱਲਾਂ ਵੱਲ ਗੌਰ ਕਰੋ, ਇਹਨੂੰ ਸਾਂਝਾ ਕਰਕੇ ਮੇਰਾ ਵੀਰ ਪਹੁੰਚਾ ਦਿਓ। ਤੇ ਇਹਨਾਂ ਸਾਰੀਆਂ ਜਿਹੜੀਆਂ ਮੈਂ ਫਿਰ ਬੇਨਤੀ ਕਰਦਾ ਕਿ ਭਰਾਵੋ ਸਾਡੇ ਸੁਹਿਰਦ ਲੋਕਾਂ ਨੂੰ ਇਸ ਮੁੱਦੇ ਦੇ ਉੱਤੇ ਵੱਧ ਤੋਂ ਵੱਧ ਜਿਹੜਾ ਉਹ ਅੱਜ ਚਰਚਾ ਕਰਨ ਦੀ ਲੋੜ ਹੈ, ਲੋਕਾਂ ਨੂੰ ਦੱਸਣ ਦੀ ਲੋੜ ਹੈ ਵੀ ਕਿਹੜੇ-ਕਿਹੜੇ ਪਾਸੋਂ ਸਾਡੇ ਤੇ ਹਮਲੇ ਹੋ ਰਹੇ ਨੇ।